ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦ। ਤਿਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ, ਤਾ ਕੋ ਬਿਘਨ ਨ ਕਹੂ ਲਾਗੈ, ਜਾ ਕੀ ਪ੍ਰਭ ਆਗੇ ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ, ਡੇਰਾ ਬਾਬਾ ਨਾਨਕ ਤੋਂ 16ਵੀਂ ਪੀੜ੍ਹੀ। ਦਾਸ ਸਮੂਹ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ, ਨਾਲੇ ਜਿੰਨੇ ਵੀ ਸਾਡੇ ਗੁਰੂ ਨਾਨਕ ਲੇਵਾ, ਨਾਮ ਲੇਵਾ ਸੰਗਤਾਂ ਨੇ ਜੋ ਦੇਸਾਂ ਪ੍ਰਦੇਸਾਂ 'ਚ ਰਹਿੰਦੀਆਂ ਨੇ, ਉਹ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਇਤਿਹਾਸਕ ਜਿਹੜੇ ਉਹਨਾਂ ਦੀਆਂ ਵਸਤੂਆਂ ਪਈਆਂ ਨੇ, ਵਿਰਾਸਤ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਦਾਸ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਸੋਝੀ ਪਾਈ ਤੇ ਗੁਰੂ ਨਾਨਕ ਸਾਹਿਬ ਦੇ ਚੋਲਾ ਸਾਹਿਬ ਅਸੀਂ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਨੇ ਜਿੱਦਾਂ ਬਖਸ਼ਿਸ਼ ਕੀਤੀ ਤੇ ਅਸੀਂ ਉਹਨਾਂ ਨੂੰ ਪ੍ਰੀਜ਼ਰਵੇਸ਼ਨ ਕੀਤੀ, ਜੋ ਕਿ ਆਉਣ ਵਾਲੀ 500 ਸਾਲ ਜਿਹੜੀ ਹੈ ਸੰਗਤਾਂ ਹੋਰ ਦਰਸ਼ਨ ਕਰਨ ਚੋਲਾ ਸਾਹਿਬ ਜੀ ਦੇ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਐਸਪੀ ਸਿੰਘ ਜੀ ਤੇ ਨਾਲ ਮਹੇਸ਼ ਕੁਮਾਰ ਜੀ ਦਾ। ਔਰ ਮੈਂ ਕਹਿੰਦਾ ਕਿ ਐਸਪੀ ਸਿੰਘ ਜੀ ਵੀ ਥੋੜ੍ਹੀ, ਕਿਉਂਕਿ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ ਨੇ ਇੰਡੀਆ ਦੇ, ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਹੁਣ ਸੰਗਤਾਂ ਦੇ ਰੂਬਰੂ ਹੋਣ ਤੇ ਦਾਸ ਉਹਨਾਂ ਨੂੰ ਇਹ ਸੇਵਾ ਦਾ ਮੌਕਾ ਹੋਰ ਦੇਣ ਜਿੱਥੇ ਤੇ ਗੁਰੂ ਸਾਹਿਬ ਜੀ ਦੀਆਂ ਵਸਤੂਆਂ ਪਈਆਂ ਨੇ ਔਰ ਇਹ ਉਹਨਾਂ ਨੂੰ ਵਿਰਾਸਤ ਸੰਭਾਲਣ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਜੋ 3-4 ਮਹੀਨੇ ਪਹਿਲੇ ਕੰਮ ਦਿੱਤਾ ਸੀ, ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਨਾਲ ਅਸੀਂ ਇੱਕ ਵਚਨ ਦਿੱਤਾ ਸੀ, ਖੁੱਲ੍ਹੇ ਦਰਸ਼ਨ ਹੋਣ। ਅੱਜ ਸਾਰੀ ਸੰਗਤ ਜਿਹੜੀ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਚੋਲਾ ਸਾਹਿਬ ਦੇ, ਜੋ ਬਹੁਤ ਇਤਿਹਾਸਿਕ ਹੈ। ਮੈਂ ਪਹਿਲੇ ਵੀ ਕਿਹਾ ਸੀ ਕਿ ਸਰਮੌਰ ਜੇ, ਇਹ ਸਰਮੌਰ ਦੇ ਜਿਹੜਾ ਸਿੱਖ ਵਿਰਾਸਤ ਦਾ ਸਭ ਤੋਂ ਜ਼ਿਆਦਾ ਇਤਿਹਾਸਿਕ ਚੀਜ਼ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਪਰਸੋਂ ਆਉਣ ਵਾਲਾ ਹੈ, 2 ਦਿਨ ਚ। ਉਸ ਤੋਂ ਪਹਿਲੇ ਅਸੀਂ ਇਹਨੂੰ ਸੁਸ਼ੋਭਿਤ ਕਰ ਦਿੱਤਾ ਕਿ ਸਾਰੀ ਸੰਗਤ ਇਹਨੂੰ ਖੁੱਲ੍ਹੇ ਦਰਸ਼ਨ ਦੇਵੇ। ਔਰ ਅਸੀਂ ਇਹ ਕੋਸ਼ਿਸ਼ ਕੀਤੀ ਹੈ ਇਹ ਸਮਾਜ ਨੂੰ ਦੋ ਗੱਲਾਂ ਤੇ, ਇੱਕ ਤਾਂ ਦਰਸ਼ਨ ਹੋਣ ਔਰ ਸਾਰੀ ਟੈਕਨੀਕੈਲਿਟੀ ਹੈ। ਇਹ ਟੈਕਨੀਕਲ ਵਿਸ਼ੇ ਦੇ ਵਿੱਚ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ, ਟੈਂਪਰੇਚਰ, ਹਿਊਮਿਡਿਟੀ ਕੰਟਰੋਲ, ਸਟੀਲ, ਸ਼ੀਸ਼ਾ, ਸਾਰੀ ਚੀਜ਼ਾਂ ਸਾਰੇ ਦੇ ਵਿੱਚ ਸੰਭਾਲਿਆ। ਇਸ ਦੇ ਹਿਸਾਬ ਨਾਲ ਸੁਸ਼ੋਭਿਤ ਕੀਤਾ। ਔਰ ਤੁਹਾਡੇ ਕੋਈ ਸਵਾਲ ਹੋਣ ਤੇ ਜ਼ਰੂਰ ਪੁੱਛੋ।
ਨਹੀਂ, ਬਹੁਤ ਸੁੰਦਰ ਕੰਮ ਹੋਇਆ ਜੀ, ਕੋਈ ਐਸੀ ਗੱਲ ਹਾਂ, ਕੋਈ ਕਮੀ
ਤੁਸੀਂ ਪਹਿਲਾਂ ਹੀ ਬੜਾ ਕਰ ਛੱਡਿਆ ਜੀ। ਨਹੀਂ, ਪਹਿਲਾਂ ਹੀ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ, ਡੇਰਾ ਬਾਬਾ ਨਾਨਕ ਤੋਂ 16ਵੀਂ ਪੀੜ੍ਹੀ। ਦਾਸ ਸਮੂਹ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ, ਨਾਲੇ ਜਿੰਨੇ ਵੀ ਸਾਡੇ ਗੁਰੂ ਨਾਨਕ ਲੇਵਾ, ਨਾਮ ਲੇਵਾ ਸੰਗਤਾਂ ਨੇ ਜੋ ਦੇਸਾਂ ਪ੍ਰਦੇਸਾਂ 'ਚ ਰਹਿੰਦੀਆਂ ਨੇ, ਉਹ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਇਤਿਹਾਸਿਕ ਜਿਹੜੇ ਉਹਨਾਂ ਦੀਆਂ ਵਸਤੂਆਂ ਪਈਆਂ ਨੇ, ਵਿਰਾਸਤ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਦਾਸ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਸੋਝੀ ਪਾਈ ਤੇ ਗੁਰੂ ਨਾਨਕ ਸਾਹਿਬ ਦੇ ਚੋਲਾ ਸਾਹਿਬ ਅਸੀਂ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਨੇ ਜਿੱਦਾਂ ਬਖਸ਼ਿਸ਼ ਕੀਤੀ ਤੇ ਅਸੀਂ ਉਹਨਾਂ ਨੂੰ ਪ੍ਰੀਜ਼ਰਵੇਸ਼ਨ ਕੀਤੀ, ਜੋ ਕਿ ਆਉਣ ਵਾਲੀ 500 ਸਾਲ ਜਿਹੜੀ ਹੈ ਸੰਗਤਾਂ ਹੋਰ ਦਰਸ਼ਨ ਕਰਨ ਚੋਲਾ ਸਾਹਿਬ ਜੀ ਦੇ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਐਸਪੀ ਸਿੰਘ ਜੀ ਤੇ ਨਾਲ ਮਹੇਸ਼ ਕੁਮਾਰ ਜੀ ਦਾ। ਔਰ ਮੈਂ ਕਹਿੰਦਾ ਕਿ ਐਸਪੀ ਸਿੰਘ ਜੀ ਵੀ ਥੋੜ੍ਹੀ, ਕਿਉਂਕਿ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ ਨੇ ਇੰਡੀਆ ਦੇ, ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਹੁਣ ਸੰਗਤਾਂ ਦੇ ਰੂਬਰੂ ਹੋਣ ਤੇ ਦਾਸ ਉਹਨਾਂ ਨੂੰ ਇਹ ਸੇਵਾ ਦਾ ਮੌਕਾ ਹੋਰ ਦੇਣ ਜਿੱਥੇ ਤੇ ਗੁਰੂ ਸਾਹਿਬ ਜੀ ਦੀਆਂ ਵਸਤੂਆਂ ਪਈਆਂ ਨੇ ਔਰ ਇਹ ਉਹਨਾਂ ਨੂੰ ਵਿਰਾਸਤ ਸੰਭਾਲਣ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਜੋ 3-4 ਮਹੀਨੇ ਪਹਿਲੇ ਕੰਮ ਦਿੱਤਾ ਸੀ, ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਨਾਲ ਅਸੀਂ ਇੱਕ ਵਚਨ ਦਿੱਤਾ ਸੀ, ਖੁੱਲ੍ਹੇ ਦਰਸ਼ਨ ਹੋਣ। ਅੱਜ ਸਾਰੀ ਸੰਗਤ ਜਿਹੜੀ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਚੋਲਾ ਸਾਹਿਬ ਦੇ, ਜੋ ਬਹੁਤ ਇਤਿਹਾਸਿਕ ਹੈ। ਮੈਂ ਪਹਿਲੇ ਵੀ ਕਿਹਾ ਸੀ ਕਿ ਸਰਮੌਰ ਜੇ, ਇਹ ਸਰਮੌਰ ਦੇ ਜਿਹੜਾ ਸਿੱਖ ਵਿਰਾਸਤ ਦਾ ਸਭ ਤੋਂ ਜ਼ਿਆਦਾ ਇਤਿਹਾਸਿਕ ਚੀਜ਼ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਪਰਸੋਂ ਆਉਣ ਵਾਲਾ ਹੈ, 2 ਦਿਨ 'ਚ। ਉਸ ਤੋਂ ਪਹਿਲੇ ਅਸੀਂ ਇਹਨੂੰ ਸੁਸ਼ੋਭਿਤ ਕਰ ਦਿੱਤਾ ਤਾਂ ਕਿ ਸਾਰੀ ਸੰਗਤ ਇਹਨੂੰ ਖੁੱਲ੍ਹੇ ਦਰਸ਼ਨ ਹੋਣ। ਔਰ ਅਸੀਂ ਇਹ ਕੋਸ਼ਿਸ਼ ਕੀਤੀ ਹੈ, ਇਹ ਸਮਾਜ ਨੂੰ ਦੋ ਗੱਲਾਂ ਤੇ, ਇੱਕ ਤਾਂ ਦਰਸ਼ਨ ਹੋਣ ਔਰ ਸਾਰੀ ਟੈਕਨੀਕੈਲਿਟੀ ਹੈ, ਇਹ ਟੈਕਨੀਕਲ ਵਿਸ਼ੇ ਦੇ ਵਿੱਚ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ। ਟੈਂਪਰੇਚਰ, ਹਿਊਮਿਡਿਟੀ ਕੰਟਰੋਲ, ਸਟੀਲ, ਸ਼ੀਸ਼ਾ, ਸਾਰੀ ਚੀਜ਼ਾਂ ਸਾਰੇ ਦੇ ਵਿੱਚ ਸੰਭਾਲਿਆ। ਇਸ ਦੇ ਹਿਸਾਬ ਨਾਲ ਸੁਸ਼ੋਭਿਤ ਕੀਤਾ। ਔਰ ਤੁਹਾਡੇ ਕੋਈ ਸਵਾਲ ਹੋਣ ਤੇ ਜ਼ਰੂਰ ਪੁੱਛੋ।
ਨਹੀਂ, ਬਹੁਤ ਸੁੰਦਰ ਕੰਮ ਹੋਇਆ ਜੀ, ਕੋਈ ਐਸੀ ਗੱਲ ਹਾਂ, ਕੋਈ ਕਮੀ
ਤੁਸੀਂ ਪਹਿਲਾਂ ਹੀ ਬੜਾ ਕਰ ਛੱਡਿਆ ਜੀ। ਨਹੀਂ, ਪਹਿਲਾਂ ਹੀ।
ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਵਾਲੇ, ਡੇਰਾ ਬਾਬਾ ਨਾਨਕ ਤੋਂ 16ਵੀਂ ਪੀੜ੍ਹੀ। ਦਾਸ ਸਮੂਹ ਸੰਗਤਾਂ ਨੂੰ, ਦੇਸਾਂ ਪ੍ਰਦੇਸਾਂ ਦੀਆਂ ਸੰਗਤਾਂ ਨੂੰ, ਨਾਲੇ ਜਿੰਨੇ ਵੀ ਸਾਡੇ ਗੁਰੂ ਨਾਨਕ ਲੇਵਾ, ਨਾਮ ਲੇਵਾ ਸੰਗਤਾਂ ਨੇ ਜੋ ਦੇਸਾਂ ਪ੍ਰਦੇਸਾਂ 'ਚ ਰਹਿੰਦੀਆਂ ਨੇ, ਉਹ ਜਿੱਥੇ ਜਿੱਥੇ ਗੁਰੂ ਸਾਹਿਬ ਦੇ ਇਤਿਹਾਸਕ ਜਿਹੜੇ ਉਹਨਾਂ ਦੀਆਂ ਵਸਤੂਆਂ ਪਈਆਂ ਨੇ, ਵਿਰਾਸਤ ਜਿਹਨੂੰ ਅਸੀਂ ਕਹਿੰਦੇ ਹਾਂ, ਤੇ ਦਾਸ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦਾ ਹੈ ਕਿ ਜਿਸ ਤਰ੍ਹਾਂ ਮਹਾਰਾਜ ਨੇ ਸਾਨੂੰ ਸੋਝੀ ਪਾਈ ਤੇ ਗੁਰੂ ਨਾਨਕ ਸਾਹਿਬ ਦੇ ਚੋਲਾ ਸਾਹਿਬ ਅਸੀਂ ਇਸੇ ਤਰ੍ਹਾਂ ਹੀ ਗੁਰੂ ਮਹਾਰਾਜ ਨੇ ਜਿੱਦਾਂ ਬਖਸ਼ਿਸ਼ ਕੀਤੀ ਤੇ ਅਸੀਂ ਉਹਨਾਂ ਨੂੰ ਪ੍ਰੀਜ਼ਰਵੇਸ਼ਨ ਕੀਤੀ, ਜੋ ਕਿ ਆਉਣ ਵਾਲੀ 500 ਸਾਲ ਜਿਹੜੀ ਹੈ ਸੰਗਤਾਂ ਹੋਰ ਦਰਸ਼ਨ ਕਰਨ ਚੋਲਾ ਸਾਹਿਬ ਜੀ ਦੇ। ਤੇ ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਐਸਪੀ ਸਿੰਘ ਜੀ ਤੇ ਨਾਲ ਮਹੇਸ਼ ਕੁਮਾਰ ਜੀ ਦਾ। ਔਰ ਮੈਂ ਕਹਿੰਦਾ ਕਿ ਐਸਪੀ ਸਿੰਘ ਜੀ ਵੀ ਥੋੜ੍ਹੀ, ਕਿਉਂਕਿ ਨੈਸ਼ਨਲ ਮਿਊਜ਼ੀਅਮ ਦੇ ਡਾਇਰੈਕਟਰ ਰਿਟਾਇਰ ਹੋਏ ਨੇ ਇੰਡੀਆ ਦੇ, ਔਰ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਹੁਣ ਸੰਗਤਾਂ ਦੇ ਰੂਬਰੂ ਹੋਣ ਤੇ ਦਾਸ ਉਹਨਾਂ ਨੂੰ ਇਹ ਸੇਵਾ ਦਾ ਮੌਕਾ ਹੋਰ ਦੇਣ, ਜਿੱਥੇ ਤੇ ਗੁਰੂ ਸਾਹਿਬ ਜੀ ਦੀਆਂ ਵਸਤੂਆਂ ਪਈਆਂ ਨੇ ਔਰ ਇਹ ਉਹਨਾਂ ਨੂੰ ਵਿਰਾਸਤ ਸੰਭਾਲਣ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਜੋ 3-4 ਮਹੀਨੇ ਪਹਿਲੇ ਕੰਮ ਦਿੱਤਾ ਸੀ, ਉਹ ਕੰਮ ਨੂੰ ਪੂਰਾ ਕੀਤਾ। ਉਹਦੇ ਨਾਲ ਅਸੀਂ ਇੱਕ ਵਚਨ ਦਿੱਤਾ ਸੀ, ਖੁੱਲ੍ਹੇ ਦਰਸ਼ਨ ਹੋਣ। ਅੱਜ ਸਾਰੀ ਸੰਗਤ ਜਿਹੜੀ ਹੈ, ਇਹਨਾਂ ਦੇ ਖੁੱਲ੍ਹੇ ਦਰਸ਼ਨ ਚੋਲਾ ਸਾਹਿਬ ਦੇ, ਜੋ ਬਹੁਤ ਇਤਿਹਾਸਿਕ ਹੈ। ਮੈਂ ਪਹਿਲੇ ਵੀ ਕਿਹਾ ਸੀ ਕਿ ਸਰਮੌਰ ਜੇ, ਇਹ ਸਰਮੌਰ ਦੇ ਜਿਹੜਾ ਸਿੱਖ ਵਿਰਾਸਤ ਦਾ ਸਭ ਤੋਂ ਜ਼ਿਆਦਾ ਇਤਿਹਾਸਿਕ ਚੀਜ਼ ਹੈ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਪਰਸੋਂ ਆਉਣ ਵਾਲਾ ਹੈ, 2 ਦਿਨ 'ਚ। ਉਸ ਤੋਂ ਪਹਿਲੇ ਅਸੀਂ ਇਹਨੂੰ ਸੁਸ਼ੋਭਿਤ ਕਰ ਦਿੱਤਾ ਤਾਂ ਕਿ ਸਾਰੀ ਸੰਗਤ ਇਹਨੂੰ ਖੁੱਲ੍ਹੇ ਦਰਸ਼ਨ ਹੋਣ। ਔਰ ਅਸੀਂ ਇਹ ਕੋਸ਼ਿਸ਼ ਕੀਤੀ ਹੈ, ਇਹ ਸਮਾਜ ਨੂੰ ਦੋ ਗੱਲਾਂ ਤੇ, ਇੱਕ ਤਾਂ ਦਰਸ਼ਨ ਹੋਣ ਔਰ ਸਾਰੀ ਟੈਕਨੀਕੈਲਿਟੀ ਹੈ। ਇਹ ਟੈਕਨੀਕਲ ਵਿਸ਼ੇ ਦੇ ਵਿੱਚ ਹਰੇਕ ਚੀਜ਼ ਦਾ ਧਿਆਨ ਰੱਖਿਆ ਗਿਆ। ਟੈਂਪਰੇਚਰ, ਹਿਊਮਿਡਿਟੀ ਕੰਟਰੋਲ, ਸਟੀਲ, ਸ਼ੀਸ਼ਾ, ਸਾਰੀ ਚੀਜ਼ਾਂ ਸਾਰੇ ਦੇ ਵਿੱਚ ਸੰਭਾਲਿਆ, ਇਸ ਦੇ ਹਿਸਾਬ ਨਾਲ ਸੁਸ਼ੋਭਿਤ ਕੀਤਾ। ਔਰ ਤੁਹਾਡੇ ਕੋਈ ਸਵਾਲ ਹੋਣ ਤੇ ਜ਼ਰੂਰ ਪੁੱਛੋ।
ਨਹੀਂ, ਬਹੁਤ ਸੁੰਦਰ ਕੰਮ ਹੋਇਆ ਜੀ, ਕੋਈ ਐਸੀ ਗੱਲ ਹਾਂ, ਕੋਈ ਕਮੀ
ਤੁਸੀਂ ਪਹਿਲਾਂ ਹੀ ਬੜਾ ਕਰ ਛੱਡਿਆ ਜੀ। ਨਹੀਂ, ਪਹਿਲਾਂ ਹੀ। ਅੰਗ ਵਸਤਰ ਸ਼੍ਰੀ ਚੋਲਾ ਸਾਹਿਬ ਦੇ ਜਿਹੜੇ ਨੇ ਉਸ ਬਾਰੇ ਚ।
ਗੁਰੂ ਰੂਪ ਸਾਧ ਸੰਗਤ ਜੀ, ਦਾਸ ਬਾਬਾ ਅਵਤਾਰ ਸਿੰਘ ਬੇਦੀ ਸ਼੍ਰੀ ਚੋਲਾ ਸਾਹਿਬ ਨੇ ਡੇਰਾ ਬਾਬਾ ਨਾਨਕ ਤੋਂ। ਦਾਸ ਅੱਜ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ, ਕਿਉਂਕਿ ਜੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਪਵਿੱਤਰ ਅੰਗ ਦੇ ਬਸਤਰ ਸ੍ਰੀ ਚੋਲਾ ਸਾਹਿਬ ਜੀ ਦਾ ਜੋ ਪ੍ਰੀਜ਼ਰਵੇਸ਼ਨ ਦਾ ਕਾਰਜ ਸ਼ੁਰੂ ਹੋਇਆ ਸੀ, ਅੱਜ ਬੜੀ ਅਪਾਰ ਕਿਰਪਾ ਹੋਈ ਹੈ ਜੋ ਅੱਜ ਕੰਪਲੀਟ ਹੋਣ ਤੇ ਅੱਜ ਚੋਲਾ ਸਾਹਿਬ ਮਹਾਰਾਜ ਦਾ ਆਪਣੇ ਦਰਬਾਰ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਸਥਾਪਿਤ ਕੀਤਾ ਗਿਆ ਹੈ ਤੇ ਦਾਸ ਵੀ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਗੁਰੂ ਮਹਾਰਾਜ ਦੇ ਚਰਨਾਂ 'ਚ ਇਹ ਅਰਦਾਸ ਕਰਦਾ ਹੈ ਕਿ ਹੁਣ ਸੰਗਤਾਂ ਖੁੱਲ੍ਹ ਕੇ ਇੱਥੇ ਡੇਰਾ ਬਾਬਾ ਨਾਨਕ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ ਤੇ ਗੁਰੂ ਨਾਨਕ ਸਾਹਿਬ ਦੇ ਪੂਰੇ ਚੋਲਾ ਸਾਹਿਬ ਜੀ ਦੇ ਦਰਸ਼ਨ ਕਰਨ, ਜਿੱਦਾਂ ਪਹਿਲਾਂ ਹੋਲਡ ਕਰਕੇ ਪਿਆ ਸੀ, ਅੱਜ ਖੁੱਲ੍ਹੇ ਦਰਸ਼ਨ ਕਰਨ। ਔਰ ਦਾਸ ਸਮੂਹ ਸੰਗਤਾਂ ਨੂੰ ਇੱਕ ਵਾਰ ਫਿਰ ਸ੍ਰੀ ਚੋਲਾ ਸਾਹਿਬ ਜੀ ਦੀ ਲੱਖ ਲੱਖ ਵਧਾਈ ਦਿੰਦਾ ਹੈ ਔਰ ਨਾਲ ਹੀ ਜਿਹੜੀ ਟੀਮ ਨੇ ਕੀਤਾ ਹੈ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹੈ। ਪ੍ਰੀਜ਼ਰਵੇਸ਼ਨ ਜਿਨ੍ਹਾਂ ਨੇ ਕੀਤੀ ਹੈ, ਸਰਦਾਰ ਐਸਪੀ ਸਿੰਘ ਜੀ ਔਰ ਉਹਨਾਂ ਦੇ ਨਾਲ ਮਹੇਸ਼ ਕੁਮਾਰ ਜੀ, ਅੱਗੇ ਆ ਜਾਓ ਤੁਸੀਂ, ਮਹੇਸ਼ ਕੁਮਾਰ ਜੀ ਔਰ ਆਪਣੇ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਗੁਰੂ ਨਾਨਕ ਸਾਹਿਬ ਕਿਰਪਾ ਕਰਨ। ਔਰ ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੀ ਗੁਰੂ ਮਰਿਆਦਾ ਦੇ ਨਾਲ ਇਹ ਕਾਰਜ ਕੀਤਾ। ਔਰ ਸੰਗਤਾਂ ਨੂੰ ਇਹ ਬੇਨਤੀ ਕਰਨਾ ਕਿ ਹੁਣ ਹੁੰਮ ਹੁਮਾ ਕੇ ਪਹੁੰਚਣ ਤੇ ਗੁਰੂ ਮਹਾਰਾਜ ਸਾਹਿਬ ਦੇ ਪਵਿੱਤਰ ਅੰਗ ਦੇ ਬਸ ਖੁੱਲ੍ਹੇ ਦਰਸ਼ਨ ਕਰਨ। ਇੰਨੇ ਬਚਨ ਕਰਦਾ ਦਾਸ ਫਤਿਹ ਬੁਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮੈਂ ਦੂਸਰੇ ਪਰਿਵਾਰ ਆਪਣੇ ਬਾਬਾ ਸੁਖਦੇਵ ਸਿੰਘ ਜੀ ਨੂੰ ਕਹਿੰਦਾ, ਉਹ ਵੀ ਇੱਥੇ ਮਹਾਰਾਜ ਦੀ ਕਿਰਪਾ ਨਾਲ ਕੁਛ ਆਪਣੇ ਬਚਨ ਸਾਂਝੇ ਕਰਨਗੇ। ਵਧਾਈ।
ਪਰਮ ਸਨਮਾਨਯੋਗ ਦੇਸਾਂ ਵਿਦੇਸਾਂ 'ਚ ਜੁੜ ਬੈਠੀ ਗੁਰੂ ਨਾਨਕ ਨਾਮ ਲੇਵਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦਾਸ ਬਾਬਾ ਸੁਖਦੇਵ ਸਿੰਘ ਬੇਦੀ, 16ਵੀਂ ਸੰਤਾਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਦਰਬਾਰ ਸ੍ਰੀ ਚੋਲਾ ਸਾਹਿਬ, ਡੇਰਾ ਬਾਬਾ ਨਾਨਕ। ਅੱਜ ਚੋਲਾ ਸਾਹਿਬ ਦੀ ਆਮਦ ਤੇ, ਜੋ ਕਿ 5 ਮਹੀਨੇ ਤੋਂ ਲਗਾਤਾਰ ਇਹਦੀ ਪ੍ਰੀਜ਼ਰਵੇਸ਼ਨ ਲਈ ਇਹ ਸੁਰੱਖਿਅਤ ਰੱਖੇ ਗਏ ਸਨ, ਅੱਜ ਉਹ ਕਾਰਜ ਸੰਪੂਰਨ ਹੋਇਆ। ਉਸ ਸੰਪੂਰਨ ਦੀ ਖੁਸ਼ੀ ਵਿੱਚ ਅੱਜ ਸਾਰਾ ਬੇਦੀ ਪਰਿਵਾਰ ਇਕੱਠਾ ਹੋਇਆ ਔਰ ਸੰਗਤਾਂ ਵੀ ਹਾਜ਼ਰ ਨੇ। ਅੱਜ ਦੇ ਇਸ ਮੁਬਾਰਕ ਦਿਨ ਤੇ ਮੈਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਮੁਬਾਰਕਬਾਦ ਪੇਸ਼ ਕਰਦਾ। ਗੁਰੂ ਨਾਨਕ ਬਾਬਾ ਜੀ, ਬਾਬਾ ਸ਼੍ਰੀ ਚੰਦ ਜੀ ਮਹਾਰਾਜ ਉਹਨਾਂ ਦੇ ਸਭ ਤੇ ਮਿਹਰ ਭਰਿਆ ਹੱਥ ਰੱਖਣ, ਜੋ ਇਹ ਚੋਲਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨ ਲਈ ਹਮੇਸ਼ਾ ਆਉਂਦੀਆਂ ਨੇ ਔਰ ਪਿਆਰ ਸਤਿਕਾਰ ਦਿੰਦੀਆਂ ਨੇ। ਅੱਜ ਬੜਾ ਮੁਬਾਰਕ ਦਿਨ ਹੈ ਕਿ ਅਸੀਂ ਇੱਕ ਸੁੰਦਰ ਅਲਮਾਰੀ ਵਿੱਚ, ਜੋ ਕਿ ਸਟੇਨਲੈਸ ਸਟੀਲ ਏਅਰ ਟਾਈਟ ਅਲਮਾਰੀ ਬਣੀ ਹੈ ਔਰ ਐਸਪੀ ਸਿੰਘ ਜਿਨ੍ਹਾਂ ਨੇ ਪ੍ਰੀਜ਼ਰਵੇਸ਼ਨ ਕੀਤੀ ਹੈ ਔਰ ਬੜੇ ਸੁਚੱਜੇ ਢੰਗ ਨਾਲ ਇਹਨਾਂ ਨੇ ਸਾਰਾ ਕਾਰਜ ਨਿਰਵਿਘਨ ਸੰਪੂਰਨ ਕਰਾਇਆ। ਸੋ ਅੱਜ ਦੇ ਇਸ ਮੁਬਾਰਕ ਦਿਨ ਤੇ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਸਮਾਜ ਦੀਆਂ ਜਿਹੜਾ ਹੋਰ ਵੀ ਕਿਧਰੇ ਵੀ ਸਮਾਨ ਹੈ, ਚਾਹੇ ਕਿਸੇ ਤਰ੍ਹਾਂ ਦੇ ਰੂਪ 'ਚ ਹੈ, ਪੇਂਟਿੰਗਾਂ ਦੇ ਰੂਪ 'ਚ ਹੈ, ਟੈਕਸਟਾਈਲ ਦੇ ਰੂਪ 'ਚ ਜਾਂ ਪੇਂਟਿੰਗ, ਇਹਨਾਂ ਦੇ ਸਭ ਸਮਾਨ ਦੀ ਅਸੀਂ ਤੁਹਾਡੇ ਕੋਲ ਅਸੀਂ ਸੇਵਾ ਲਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।